ਹਾਂਜੀ, ਨਮਸਕਾਰ ਜੀ, ਮੈਂ ਰਜਤ ਸ਼ਰਮਾ, ਸੰਸਥਾ ਮੇਰਾ ਬਚਪਨ ਐਨਜੀਓ ਤੋਂ ਸੇਵਾਦਾਰ। ਅਸੀਂ ਅੱਜ ਇੱਕ ਅੱਖਾਂ ਦੇ ਫ੍ਰੀ ਆਪਰੇਸ਼ਨ ਦਾ ਕੈਂਪ ਲਗਾਇਆ ਹੋਇਆ ਹੈ ਬੱਲੋਕੇ ਪਿੰਡ ਦੇ ਵਿੱਚ, ਤੇ ਇੱਥੇ ਲੋਕ ਆਪਣੀਆਂ ਅੱਖਾਂ ਦੇ ਦਿਖਾਉਣ ਦੇ ਨਾਲ ਨਾਲ ਵਾਈਟ ਸਫੇਦ ਮੋਤੀਏ ਦਾ ਫ੍ਰੀ ਆਪਰੇਸ਼ਨ ਕਰਵਾ ਰਹੇ ਹਾਂ ਅਸੀਂ। ਇਹ ਸਾਰਾ ਜੋ ਹਸਪੀਟਲ ਹੈ, ਇਹ ਸ਼ੰਕਰਾ ਆਈ ਹਸਪੀਟਲ ਮੁੱਲਾਂਪੁਰ ਤੋਂ ਆਈ ਹੋਈ ਹੈ ਇਹਨਾਂ ਦੀ ਟੀਮ, ਤੇ ਡਾਕਟਰ ਜਸਲੀਨ ਦੇ ਅੰਡਰ ਸਾਰਾ ਸੁਪਰਵਿਜ਼ਨ ਦੇ ਅੰਦਰ ਹੋ ਰਿਹਾ ਹੈ। ਤੇ ਇਸ ਦੇ ਨਾਲ ਨਾਲ ਅਸੀਂ ਇੱਕ ਬਲੱਡ ਡੋਨੇਸ਼ਨ ਦੀ ਟੀਮ ਵੀ ਬੁਲਾਈ ਹੋਈ ਹੈ, ਜੋ ਕਿ ਪ੍ਰੀਤ ਹਸਪੀਟਲ ਮਾਡਲ ਟਾਊਨ ਤੋਂ ਆਈ ਹੋਈ ਹੈ। ਇਹਦੇ ਨਾਲ ਨਾਲ ਅਸੀਂ ਬਲੱਡ ਡੋਨੇਸ਼ਨ ਵੀ ਕਰ ਰਹੇ ਹਾਂ। ਤੇ ਸਾਡੀ ਸੰਸਥਾ ਪਿਛਲੇ 2018 ਤੋਂ ਅਸੀਂ ਸੇਵਾ ਦੇ ਕੰਮ 'ਚ ਲੱਗੇ ਹੋਏ ਹਾਂ, ਤੇ ਸਾਡੇ ਕਦੀ ਹਾਰਟ ਚੈੱਕਅਪ ਦੇ, ਡੀਐਮਸੀ ਦੇ ਕੈਂਪ ਲੱਗਦੇ ਹੈ। ਸੋ ਅਸੀਂ ਇਸ ਤਰ੍ਹਾਂ ਸੰਸਥਾ ਦੀ ਸਮਾਜ ਦੀ ਸੇਵਾ ਦੇ ਵਿੱਚ ਪਬਲਿਕ ਨਾਲ ਲੱਗੇ ਜੁੜੇ ਰਹੇ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਗਿਆ ਹੈ, ਉਸ ਉਪਲਕਸ਼ ਦੇ ਵਿੱਚ ਮੇਰਾ ਬਚਪਨ ਜਿਹੜੀ ਐਨਜੀਓ ਹੈ, ਉਹਨਾਂ ਦੇ ਸੰਚਾਲਕਾਂ ਨੇ, ਖਾਸ ਕਰ ਰਜਤ ਜੀ ਦਾ ਨਾਮ ਲਊਂਗਾ, ਰਾਹੁਲ ਜੀ ਦਾ ਨਾਮ ਲਊਂਗਾ, ਥਾਪਰ ਸਾਹਿਬ ਦਾ ਨਾਮ ਲਊਂਗਾ, ਭੈਣ ਕੰਚਨ ਜੀ ਨੇ, ਸਾਰਿਆਂ ਨੇ ਮਿਲ ਕੇ ਸਮਾਜ ਦੇ ਵਿੱਚ ਜਿਹੜਾ ਐਸਾ ਵਰਗ ਜਿਹੜਾ ਆਪਣੇ ਅੱਖਾਂ ਦਾ ਇਲਾਜ ਨਹੀਂ ਕਰਾ ਸਕਦਾ, ਜਿਨ੍ਹਾਂ ਨੂੰ ਕੁਝ ਮਜਬੂਰੀਆਂ ਨੇ, ਕੋਈ ਆਪਰੇਸ਼ਨ ਕਰਾਉਣਾ ਹੈ, ਮਹਿੰਗੇ ਆਪਰੇਸ਼ਨ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ। ਔਰ ਮੈਨੂੰ ਲੱਗਦਾ ਕਿ ਅੱਜ ਜਿਹੜਾ ਇੱਥੇ ਅੱਖਾਂ ਦਾ ਕੈਂਪ ਇਹ ਮੇਰਾ ਬਚਪਨ ਸੋਸਾਇਟੀ ਵੱਲੋਂ ਲਗਾਇਆ ਗਿਆ, ਬਹੁਤ ਸਾਰੇ ਲੋਕਾਂ ਨੇ ਇਹਦਾ ਫਾਇਦਾ ਲਿਆ ਔਰ ਇੱਥੋਂ ਕਈ ਗਰੀਬ ਲੋਕਾਂ ਨੂੰ ਨਵੀਆਂ ਅੱਖਾਂ ਮਿਲਣਗੀਆਂ, ਨਵੀਂ ਰੋਸ਼ਨੀ ਮਿਲੇਗੀ। ਔਰ ਮੈਨੂੰ ਲੱਗਦਾ ਕਿ ਜਦੋਂ ਕਿਸੇ ਨੂੰ ਨਵੀਂ ਰੋਸ਼ਨੀ ਮਿਲੇਗੀ, ਕਿੰਨੀਆਂ ਉਹ ਦੁਆਵਾਂ ਦੇਗਾ। ਔਰ ਮੈਂ ਇਹ ਮੇਰਾ ਬਚਪਨ ਦੇ ਜਿੰਨੇ ਲੋਕ ਨੇ, ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਇਹ ਉਪਰਾਲਾ ਕੀਤਾ, ਅੱਗੇ ਵੀ ਤੁਸੀਂ ਇਹ ਉਪਰਾਲਾ ਕਰਦੇ ਰਹੋ ਔਰ ਸਮਾਜ ਦੇ ਇੱਦਾਂ ਹੀ ਕੰਮ ਆਉਂਦੇ ਰਹੋ। ਐਨਜੀਓ ਲੋਕ ਬਣਾ ਤਾਂ ਲੈਂਦੇ ਨੇ, ਪਰ ਉਹ ਐਨਜੀਓ ਦੇ ਬੈਨਰ ਥੱਲੇ ਆਪਣੇ ਹੀ ਕਿਰਤ ਕਰਦੇ ਨੇ, ਆਪਣੇ ਹੀ ਕੰਮ ਕਰਦੇ ਨੇ, ਲੋਕਾਂ ਦੇ ਸਮਾਜ ਦੇ ਕੰਮ ਨਹੀਂ ਕਰਦੇ। ਇਹੋ ਜਿਹੇ ਐਨਜੀਓਜ਼ ਨੂੰ ਅੱਗੇ ਆਉਣਾ ਚਾਹੀਦਾ, ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਔਰ ਮੈਂ ਸਮਾਜ ਦੇ ਬਾਕੀ ਜਿਹੜੇ ਲੋਕ ਸਮਾਜ ਸੇਵਾ ਕਰਨਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਇਸ ਐਨਜੀਓ ਦੇ ਨਾਲ ਵੱਧ ਚੜ੍ਹ ਕੇ ਜੁੜੋ ਔਰ ਤੁਸੀਂ ਵੀ ਸਮਾਜ ਦੇ ਵਿੱਚ ਜਿਹੜੀ ਇੱਕ ਨਈ ਰੋਸ਼ਨੀ ਇਹ ਲੈ ਕੇ ਆਏ ਨੇ, ਉਸ ਰੋਸ਼ਨੀ ਦਾ ਤੁਸੀਂ ਹਿੱਸਾ ਬਣੋ।
ਮੈਂ ਕੰਚਨ ਸ਼ਰਮਾ, ਸੰਚਾਲਿਕਾ ਵਿਮਨ ਵੈਲਫੇਅਰ ਐਸੋਸੀਏਸ਼ਨ। ਅੱਜ ਇੱਥੇ ਬਚਪਨ ਐਨਜੀਓ ਵੱਲੋਂ ਰਜਤ ਸ਼ਰਮਾ ਜੀ ਔਰ ਰਾਹੁਲ ਸ਼ਰਮਾ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜੋ ਆਈ ਕੈਂਪ ਲਵਾਇਆ। ਆਈ ਟੈਸਟ ਤਾਂ ਸਾਰੇ ਮੇਰਾ ਖਿਆਲ ਐਨਜੀਓ ਕਰਵਾਉਂਦੇ, ਪਰ ਇਹਨਾਂ ਨੇ ਇੱਥੋਂ ਚੁੱਕ ਕੇ ਪੇਸ਼ੈਂਟ ਜਿਹੜਾ ਆਪਰੇਸ਼ਨ ਲਈ ਡਾਇਰੈਕਟ ਲੈ ਕੇ ਜਾਣਾ ਹੈ। ਮੈਂ ਤਹਿ ਦਿਲ ਨਾਲ ਇਹਨਾਂ ਦਾ ਸ਼ੁਕਰੀਆ ਕਰਦੀ ਹਾਂ। ਪਬਲਿਕ ਨੂੰ ਐਡੀ ਵੱਡੀ ਸੇਵਾ ਦੇਣਾ, ਇਹ ਐਨਜੀਓ ਨੂੰ ਮੈਂ ਐਪਰੀਸ਼ੀਏਟ ਕਰਦੀ ਹਾਂ ਤੇ ਧੰਨਵਾਦ ਕਰਦੀ ਹਾਂ ਸ਼ੰਕਰਾ ਹੋਸਪਿਟਲ ਦੇ ਡਾਕਟਰ ਕਾਬਿਲ ਔਰ ਸਭ ਤੋਂ ਵੱਡਾ ਜੋ ਫੀਮੇਲ ਡਾਕਟਰ ਆਈ ਹੈ।